ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ ਅਜੀ ਥੱਲੇ ਬੈ ਕੇ ਡਿਊਟੀ ਕਰਦੀ ਐ ਖਾੜ ਗੱਡੀ ਐ ਵਰਨਾ ਗੱਡੀ ਐ ਬੂਤ ਐ ਅਦਰਸ਼ ਨਗਰ ਤੇ 500 ਕ ਦਾ ਮਕਾਨ ਹੈ ਦੇ ਕੋਲ ਠੀਕ ਐ ਬਲਾਡ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਐ ਕਿੱਥੋਂ ਆਇਆ ਪੈਸਾ ਪਹਿਲਾਂ ਵੀ ਇਹਨਾਂ ਤੇ ਕੇਸ ਮੇਰੇ ਘਰੋਂ ਮੇਰੇ ਨੰਗੇ ਹੱਥੀ ਦੋਨੋਂ ਜਣੇ ਪੜੇ ਗਏ ਚਿੱਟਾ ਵੀ ਬਣਾਮਤ ਹੋਇਆ 2022 ਦੇ ਮੈਨੂੰ ਘਰੋਂ ਕੱਢਿਆ ਮੇ ਕੋ ਥਾਂ ਨਹੀਂ ਕਰ ਰਿਆ ਨੂੰ ਮੈਂ ਤੱਕੇ ਖਾਂਦੀ ਫਿਰਦੀ ਆ ਇਹ ਸਾਰੀ ਪ੍ਰੋਟੀਨ ਇਹਨੇ ਬਣਾ ਰੱਖੀ ਐ ਕਿੱਥੋਂ ਬਣਾਈ ਐ ਇਹਿੰਦਾ ਕਰਦੇ ਬਸ ਡੋਰਜਰ ਫੇਰਿਆ ਹੀ ਜਾਵੇ ਇਹਦਾ ਕਾਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ ਐ ਪੁਲਿਸ ਵਰਦੀ ਪਾ ਕੇ ਰੀਲਾਂ ਬਣਾਉਣ ਵਾਲੀ ਮੈਲਾ ਕਾਂਸਟੇਬਲ ਜਿਸ ਦੇ ਕੋਲ ਥਾਰ ਦੇ ਵਿੱਚੋਂ 17 ਗ੍ਰਾਮ ਚਟਾ ਫੜਿਆ ਗਿਆ ਹੈ ਉਸ ਨੂੰ ਪੁਲਿਸ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਤੇ ਅਦਾਲਤ ਨੇ 1 ਦਿਨ ਦਾ ਰਿਮਾਂਡ ਦਿੱਤਾ ਹੈ ਹਾਲਾਂਕਿ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ 3 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਪਰ ਅਦਾਲਤ ਨੇ 1 ਦਿਨ ਦਾ ਹੀ ਰਿਮਾਂਡ ਦਿੱਤਾ ਹੈ ਤਸਵੀਰਾਂ ਵੇਖ ਸਕਦੇ ਹੋ ਕਿ ਉਸ ਨੂੰ ਜੀਜੀ ਦੇ ਨਾਲ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ ਮੂੰਹ ਵੀ ਲੁਕੋਇਆ ਹੋਇਆ ਨਜ਼ਰ ਆ ਰਿਹਾ ਹੈ ਹਾਲਾਂਕਿ ਪત્રਕਾਰਾਂ ਦੇ ਵੱਲੋਂ ਉਸ ਨੂੰ ਸਵਾਲ ਵੀ ਕੀਤਾ ਜਾ ਰਿਹਾ ਪਰ ਮਹਿਲਾ ਕਨਸਟੇਬਲ ਦੇ ਵੱਲੋਂ ਕੁਝ ਵੀ ਨਹੀਂ ਬੋਲਿਆ ਜਾਂਦਾ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਮਹਿਲਾ ਕਨਸਟੇਬਲ ਅਮਨਦੀਪ ਕੌਰ ਦੇ ਬਾਰੇ ਹੋਰ ਪੁਲਿਸ ਦੇ ਵੱਲੋਂ ਕੀ ਕੁਝ ਕੀਤਾ ਗਿਆ ਹੈ ਤੁਸੀਂ ਖੁਦ ਹਿਸਾਬ ਲਵੋ ਕਿ ਕਿੰਨੇ ਦਿਨ ਰਿਮਾਨਡ ਮਿਲਿਆ ਕੀ ਗੱਲਬਾਤ ਹੋਈ ਇਹਦਾ ਵੀ ਅਸੀਂ 3 ਦਿਨ ਦੀ ਪੁਲਿਸ ਰਿਮਾਨਡ ਦੀ ਮੰਗ ਕੀਤੀ ਸੀ ਬਸ ਸਾਨੂੰ 1 ਦਿਨ ਦਾ ਪੁਲਿਸ ਰਿਮਾਨਡ ਮਿਲਿਆ ਕੌਣ ਹੈ ਲੜਕੀ ਕਦੋਂ ਫੜੀ ਸੀ ਕੱਲ ਅਰੈਸਟ ਹੋਈ ਸੀ ਹਾਂਜੀ ਕੀ ਕੁਝ ਮਿਲਿਆ ਉਹਨਾਂ ਕੋਈ 17.75 ਮਿਲੀਗ੍ਰਾਮ ਚਟਾ ਮਿਲਿਆ ਸੀ ਹਾਂ ਅੱਜ ਕੋਰਚੂ ਵਿੱਚ ਕੀਤਾ ਤੇ ਜੱਜ ਸਾਹਿਬ ਦੇ ਤਿੰਨ ਦਿਨ ਦੀ ਕੁਸ਼ਰਮਾਨੀ ਮੰਗ ਕੀਤੀ ਇੱਕ ਦਿਨ ਦਾ ਕੁਸ਼ਰਮਾਨਾ ਮਿਲਿਆ ਸਾਨੂੰ ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾ ਪੁਲਿਸ ਤੋਂ ਕੋਰਚੂ ਤੇ ਪੇਸ਼ ਕਰਦੀ ਹੈ ਹਾਂਜੀ ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਨਹੀਂ ਜੱਜ ਸਾਹਿਬ ਦੀ ਨਿਰਪਰ ਕਰਦਾ ਹੈ ਸਰ ਮੀਰਾ ਸੀ ਕਿ ਪੁਲਿਸ ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਸੀ ਤਿੰਨ ਦਿਨ ਦਾ ਲਿਖਿਆ ਸੀ ਅੱਛਾ ਹੁਣ ਕਿੰਨੇ ਦਿਨ ਦਾ ਦਿੱਤਾ? ਇੱਕ ਦਿਨ ਦਾ ਅੱਛਾ ਇਹ ਕਿੱਥੋਂ ਰੈਕ ਕੀਤਾ ਕਿਤੋਂ ਕੀਤਾ ਸੀ ਜਾਨੀ ਇਹ ਆਪਣਾ ਲਾਲਲੀਤੀ ਚੌਕ ਕੋਲ ਜਿਹੜਾ ਬਾਦਰ ਫਲਾਈਓਵਰ ਦੇ ਘੱਟ ਚੁੱਕ ਕੱਲੀ ਸੀ ਜੀ ਹੁਣ ਤੱਕ ਕੀ ਰਿਕਵਰ ਹੋਇਆ ਏ ਤੁਹਾਡੀ ਪੁੱਛਗਿੱਛ ਕੀ ਸਾਹਮਣੇ ਆਇਆ ਸੋ 17.618 ਗ੍ਰਾਮ ਚਿੱਟਾ ਬਰਾਉਂਡ ਹੋਇਆ ਤਾਂ ਨਹੀਂ 24 ਘੰਟੇ ਦੇ ਉੱਤੇ ਸਮਾਂ ਹੋ ਗਿਆ ਕਾਰਨ ਕੀ ਆ ਐਡਸ ਰੱਖਿਆ ਪ੍ਰਬੰਧ ਕਿਉਂ ਕੀਤੇ ਗਏ ਆ ਅਸੀਂ ਤਾਂ ਕੋਈ ਰੱਖਿਆ ਪ੍ਰਬੰਧ ਨਹੀਂ ਕੀਤੇ ਸਦਾ ਨਾਰਮਲ ਆਇਆ ਤੁਹਾਡੇ ਮੈਡੀਕਲ ਨੇ ਅਠ ਹੋਇਆ ਅੱਛਾ ਜਦੋਂ ਇਹ ਪੜਿਆ ਸੀਗਾ ਤੁਸੀਂ ਇਹ ਵਰਦੀ ਪਾ ਰੱਖੀ ਸੀ ਇਹ ਬਗੈਜ਼ ਵਿਦਾਊਟ ਵਰਦੀ ਚ ਸੀ ਵਰਦੀ ਪਾਈ ਸੀ ਜੀ ਨਾਟ ਵਰਦੀ ਇਹ ਮਨਜੀਤ ਜੀ ਹੁਣ ਤੱਕ ਪੁੱਛਗਿੱਛ ਲੈ ਲੇਡੀਆਂ ਨੇ ਇਸੇ ਵਿੱਚ ਸੀ ਮਨਜੀਤ ਜੀ ਹੁਣ ਤੱਕ ਪੁੱਛਗਿੱਛ ਕੀ ਆਇਆ ਕੱਲ ਦੀ ਫੜੀ ਉਹ ਤੁਹਾਨੂੰ ਪਤਾ ਕਰਦੇ ਹਾਂ ਰਮਾਨ ਨਹੀਂ 네ਗੇਟਿਵ ਆਇਆ ਨਹੀਂ ਦੇਚ ਦੀ ਟੂ ਟੈਸਟ ਪਰ ਇਹ ਕਿੱਥੋਂ ਲੈ ਕੇ ਆਇਸ ਕੁਝ ਦੱਸਿਆ ਨਾ ਇਹੀ ਤਾਂ ਪਤਾ ਕਰਨਾ ਤਾਂ ਉਹ ਦਰਮਾਨ ਲਿਆ ਅਜੇ ਤਾਂ ਕੁਝ ਨਹੀਂ ਮੈਨੇ ਅਜੇ ਨਹੀਂ ਅਜੇ ਡਾਕਟਰ ਨਹੀਂ ਕਲੀਅਰ ਹੋ ਗਏ ਨਾਮ ਕੀ ਹੈ ਅਮਨਦੀਪਾ ਕਿੱਥੇ ਪੁਰਕੀ ਕਿੱਥੇ ਸੀ ਜੀ ਇਹ ਡਿਸਟ੍ਰਿਕਟ ਮਾਨਸਾ ਦਾ ਨੰਬਰ ਵਾਲੀ ਤੇ ਆਰਜੀ ਰੈਜਿਸਟ੍ਰੇਸ਼ਨ ਆਪਣੇ ਬਠਿੰਡੇ ਸੀ ਗੱਡੀ ਪ੍ਰਾਪਰਟੀ ਵਗੈਰਾ ਦੀ ਜੀ ਜੀ ਤੁਸੀਂ ਸਮਝੋੜੇ ਇਧਰ ਘੁੰਮ ਜਿਓ ਦੇਖਾਂਗੇ ਜੀ ਅੱਗੇ ਰਮਨਤੋਪਾਲ ਜੀ ਸਿੰਘ ਹਸਣ ਨਾ ਗੱਡੀ ਇਹਨਾਂ ਦੇ ਆਪ ਦੇ ਨਾਂ ਤੇ ਕਿਸੇ ਹੋਰ ਗੱਡੀ ਇਹਨਾਂ ਦੇ ਐਫੀਡੇਵਿਟ ਉਟਾਏ ਇਹਨਾਂ ਦੇ ਨਾਂ ਤੇ ਹਜੇ ਅੱਛਾ ਉਹ ਅਸੀਂ ਵੈਰੀਫਾਈ ਕਰਦੇ ਕਿਹਦੇ ਨਾਂ ਤੇ ਹੈ ਗੱਡੀ ਐਫਆਰ ਨਾਉਂ ਕਿਹਦੇ ਨਾਂ ਤੇ ਆਪਣੇ ਅਮਨਦੀਪ ਕੋਲ ਡਿਪਾਰਟਮੈਂਟ ਪਹਿਲਾਂ ਸੂਚਿਤ ਕਰਨਾ ਚਾਹੁੰਦਾ ਹੈ ਮੈਨੂੰ ਤਾਂ ਇਹ ਵਾਰੀ ਪਤਾ ਨਹੀਂ ਸੀਗਾ ਪਤਾ ਜੇ ਮੌਕੇ ਦੀ ਫੜੀ ਜੀ ਉਹ ਦੱਸਤੀ ਠੀਕ ਹੈ ਘਰੇ ਵੀ ਕੀਤੀ ਗਿਆ ਵਿਚ ਵੀ ਜਾਂਚ ਕਰੇ ਨੇ ਉਸ ਬਾਅਦ ਦੇਖਾਂਗੇ ਅਸੀਂ ਤੁਹਾਨੂੰ ਹੋਰ ਵੀ ਗੱਡੀ ਬਰਾਮਦ ਹੋਈ ਹੈ ਨਹੀਂ ਕੋਈ ਗੱਡੀ ਬਰਾਮਦ ਫਿਲਹਾਲ ਇਹੀ ਗੱਡੀ ਹੈ ਠੀਕ ਹੈ ਹੁਣ ਕਿੰਨੇ ਦਿਨਾਂ ਦਾ ਰਿਮਾਂਡ ਦਿੱਤਾ ਗਿਆ ਜੀ 24 ਹੁੰਦਾ ਜੀ ਠੀਕ ਇਸ ਮੌਕੇ ਮਹਿਲਾ ਪੁਲਿਸ ਕਨਸਟੇਬਲ ਤੇ ਗੰਭੀਰ ਇਲਜ਼ਾਮ ਲਗਾਉਣ ਵਾਲੀ ਔਰਤ ਵੀ ਆਪਣੀਆਂ ਦੋ ਬੱਚੀਆਂ ਨੂੰ ਲੈ ਕੇ ਪੁੱਜ ਗਈ ਤੇ ਉਸ ਦੇ ਵੱਲੋਂ ਖੂਬ ਹੰਗਾਮਾ ਵੀ ਕੀਤਾ ਗਿਆ ਵੱ ਉਸ ਦੇ ਪਤੀ ਦੇ ਨਾਲ ਸੰਬੰਧ ਨੇ ਨਜਾਇਜ਼ ਸੰਬੰਧ ਨੇ ਤੇ ਇਸ ਤੋਂ ਬਿਨਾ ਉਸ ਦੇ ਵੱਲੋਂ ਮਾਨ ਸਰਕਾਰ ਤੋਂ ਮੰਗ ਕੀਤੀ ਗਈ ਕਿ ਇਸ ਦੇ ਘਰ ਦੇ ਉੱਤੇ ਵੀ ਬਲਡੋਜ਼ਰ ਚਲਾਉਣਾ ਚਾਹੀਦਾ ਹੈ ਕਿਉਂਕਿ ਚਿੱਟਾ ਵੇਚ ਕੇ ਉਸ ਨੇ ਕਰੋੜਾਂ ਦੀ ਪ੍ਰਾਪਰਟੀ ਬਣਾਈ ਹੋਈ ਹੈ। ਗੱਟਾ ਫਿਰ ਵੀ ਇਹਨੇ ਕਈ ਹਫਸਾਨੇ ਜ਼ਿਲ੍ਹੇ ਨਾਲ ਇਹਦੇ ਬਹੁਤ ਵਧੀਆ ਨਿਕਲੇ ਉਹਨਾਂ ਦਾ ਸਾਰਾ ਲਾ ਕੇ ਆਪ ਦਾ ਨਾਮ ਇਹਨੇ ਬਾਹਰ ਕਢਾ ਲਿਆ। ਮੈਂ ਉਦੋਂ ਦੀ ਰੂਲੀ ਜਾਨੀ ਆ ਨਾ ਮੇ ਕੋ ਘਰ ਗਾ ਮੈਂ ਕਿਰਾਇਆ ਦੇ ਤੱਕੇ ਖਾਨੀ ਆ ਦੋਵੇਂ ਬੱਚਿਆਂ ਨਾਲ ਮੈਂ ਕਿੱਥੇ ਜਾਵਾਂ ਫੌਨ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਨਾਮ ਵੀ ਲੰਦੀ ਸੀ ਮੇਰੇ ਕੋਲ ਉਹਨਾਂ ਦੇ ਅਗੇਂਸਟ ਬਹੁਤ ਪ੍ਰੂਫ ਨੇ ਮੈਨੂੰ ਮਜਬੂਰਾ ਕਰਨੇ ਪੈਣਗੇ ਮੈਂ ਤੁਹਾਨੂੰ ਉਹ ਵੱਡੇ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਨੀ ਆ ਐਜੇ ਮਲਾਜਮ ਨੂੰ ਤੁਸੀਂ ਸਪੋਰਟ ਨਾ ਕਰੋ ਇਹਨੇ ਬਹੁਤ ਜਣਿਆਂ ਦੇ ਘਰ ਖਰਾਬ ਕੀਤੇ ਨੇ ਮੈਨੂੰ ਅੱਜ ਵੀ ਸੋਸ਼ਲ ਮੀਡੀਆ ਤੇ ਕਈ ਮੁੰਡੇ ਫੋਨ ਕਰ ਰਹੇ ਨੇ ਮੈਸੇਜ ਕਰ ਰਹੇ ਨੇ ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ ਕਿਸੇ ਦੇ 376 ਦੇ ਪਰਚੇ ਪਾੰਦੀ ਹੈ ਕਿਸੇ ਤੇ ਕੁਛ ਮੈਂ ਬਹੁਤ ਬੇਨਤੀਆਂ ਕੀਤੀਆਂ ਪ੍ਰਸ਼ਾਸਨ ਨੂੰ ਬੋਤ ਕੀਤੀਆਂ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਵੱਡੇ ਅਧਿਕਾਰੀਆਂ ਦੇ ਮਿਲੀ ਭਗਤ ਹੈਗੀਆਂ ਕਈ ਮੈਂ ਕਈ ਬਠਿੰਡੇ ਵਾਸੀ ਜਿਹੜੇ ਮੇਨ ਉਹਦੇ ਦੇ ਅਫਸਰ ਨੇ ਮੇਨ ਦਾ ਧੰਨਵਾਦ ਕਰਦੀਆਂ ਜਿਹੜਾ ਨਾਕੇ ਤੇ ਇਹਨੂੰ ਪਕੜਿਆ ਇਹ ਜੇ ਗੰਦੇ ਬੰਦਿਆਂ ਨੂੰ ਜੇਹ ਚ ਜਾਣਾ ਚਾਹੀਦਾ ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ ਜੋ ਕਿ ਨਹੀਂ ਹੀ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ ਉਹਦੇ ਵਿੱਚ ਕਈ 98% ਮੁਲਾਜ਼ਮ ਸਹੀ ਹੈ 2% ਮੁਲਾਜ਼ਮ ਚਿੱਟੇ ਦੀ ਆੜ ਵਿੱਚ ਚਿੱਟਾ ਵੇਚਦੇ ਨੇ ਚਿੱਟੇ ਦੇ ਨਾਲ ਜੋ ਫੜੇ ਜਾਂਦੇ ਨੇ ਉਹਨਾਂ ਦੀ ਸਪੋਰਟ ਕਰਦੇ ਨੇ ਉਹਨਾਂ ਵਿੱਚੋਂ ਉਹ 2% ਜਿਨ੍ਹਾਂ ਨੂੰ ਮੈਂ ਹੱਥ ਮੰਨ ਕੇ ਤੁਹਾਡੀ ਰਿਕਵੈਸਟ ਕਰ ਰਹੀ ਹਾਂ ਮੈਨੂੰ ਤੁਹਾਡਾ ਸਾਰਾ ਪਤਾ ਕਾਲਾ ਚਿੱਟਾ ਮੈਨੂੰ ਖੋਲਣਾ ਨਾ ਪਵੇ ਇਸ ਕਰਕੇ ਮੈਂ ਕਹਿੰਨੀ ਹਾਂ ਉਹਦੇ ਵਾਸਤੇ ਤੁਸੀਂ ਬਿਲਕੁਲ ਸਪੋਰਟ ਨਾ ਕਰੋ ਮੈਨੂੰ ਮਜਬੂਰਾਂ ਨੇ ਕਰਨਾ ਪਊਗਾ ਬਿਨਲ ਬਲਮੀਂਦਰ ਸਿੰਘ ਸੋਨੂ 2022 ਦਾ ਇਸ ਲੇਡ ਜਣਾ ਰਹਿ ਰਿਹਾ ਹੈ ਠੀਕ ਹੈ ਉਹ ਅੱਜ ਵੀ ਬਾਹਰ ਹੈ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ ਇਹ ਜ਼ਿੰਮੇਵਾਰ ਹੋਣਗੇ ਇੱਕ ਇੱਕ ਗੈਂਗਸਟਰ ਹੈ ਜਿੰਦਾ ਮੇਰੇ ਕੋਲ ਵਿਦ ਪ੍ਰੂਫ ਹੈਗੇ ਨੇ ਉਹ ਤੁਸੀਂ ਮੇਰੇ ਕੋਲ ਲੈ ਸਕਦੇ ਹੋ ਅਮਨਦੀਪ ਗੌਰ ਜੋ ਕਿ ਤੇ ਨਾਦ ਮਾਨਸਾ ਡਿਊਟੀ ਸੀ ਪਰ ਪੁਲਿਸ لائن ਡਿਊਟੀ ਕਰ ਰਹੀ ਹੈ ਜਦੋਂ ਕਿ 2022 ਦੀ ਮਾਨਸਾ ਸੀ ਕਿ ਇਹ ਪੁਲਿਸ لائن ਡਿਊਟੀ ਕਿਵੇਂ ਕਰ ਸਕਦੀ ਹੈ ਇਹ ਇੱਕ ਡਾਕਟਰ ਦੇ ਨਾਲ ਨਰਸ ਦਾ ਕੰਮ ਕਰ ਰਹੀ ਹੈ ਹਾਲਕਿ ਇਹਨੂੰ ਲਾਉਡ ਨਹੀਂ ਇੰਨੇ ਕੋਲ ਪ੍ਰੂਫ ਕਰੋ ਇਹਨੇ ਨਰਸ ਦਾ ਕੋਰਸ ਕੀਤਾ ਹੋਇਆ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ ਏਸੀ ਥੱਲੇ ਬਹਿ ਕੇ ਡਿਊਟੀ ਕਰਦੀ ਹੈ ਖਾਹ ਗੱਡੀ ਹੈ ਵਰਨਾ ਗੱਡੀ ਹੈ ਬੂਲਟ ਹੈ ਅਦਰਸ਼ ਨਗਰ ਚ 500 ਗਾੜ ਦਾ ਮਕਾਨ ਇਹਦੇ ਕੋਲ ਠੀਕ ਹੈ ਬਿਲਾਡ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ ਕਿੱਥੋਂ ਆਇਆ ਪੈਸਾ ਉਹ ਰੋਲ ਲੈਗ ਦੀ ਕੜੀ ਕੋਈ ਆਮ ਨਹੀਂ ਪਾ ਸਕਦਾ ਲੱਖ ਰੁਪਏ ਦੀ ਕੜੀ ਨੇ ਗੁੱਟ ਤੇ ਬੰਨੀ ਹੁੰਦੀ ਹੈ 15000 ਦਾ ਸੂਟ ਇਹਨੇ ਤਨ ਤੇ ਪਾਇਆ ਹੁੰਦਾ ਕਿੱਥੋਂ ਆ ਰਿਹਾ ਪੈਸਾ ਕਿਉਂ ਪ੍ਰਸ਼ਾਸਨ ਨੇ ਇਹ ਬੰਦੇ ਨੂੰ ਹੱਥ ਪਾndi ਮੈਨੂੰ 2022 ਦੀ ਰੋਲਾ ਪਾndi ਸੀ ਪਹਿਲਾਂ ਵੀ ਇਹਨਾਂ ਤੇ ਕੇਸ ਮੇਰੇ ਘਰੋਂ ਮੇਰੇ ਲੰਗੇ ਆਤੀ ਦੋਨੋਂ ਜਣੇ ਫੜੇ ਗਏ ਚਿੱਟਾ ਵੀ ਬਨਾਮਤ ਹੋਇਆ ਪਰ ਕਈ ਉੱਚ ਅਧਿਕਾਰੀਆਂ ਨੇ ਮੇਰੀ ਸੁਣੀ ਨਹੀਂ ਇਨਕੁਆਰੀ ਚੋਂ ਉਹਨੂੰ ਬਾਹਰ ਕੱਢਿਆ ਹੁਣ ਮੈਂ ਐ ਨਹੀਂ ਹੁਣ ਚੈਲੰਜ ਕਰਦਾ ਤੇਰੇ ਲੱਗਦਾ ਤੋੜਣਾ ਨਾ ਰਿਮਾਂਡ ਸਿਰਫ 1 ਦਿਨ ਦਾ ਹੀ ਦਿੱਤਾ ਕਹਿੰਦੇ ਰਿਮਾਂਡ ਸਿਰਫ 1 ਦਿਨ ਦਾ ਇੱਕ ਮੈਂ ਰਿਮਾਂਡ ਨਹੀਂ ਦੇਣਾ ਚਾਹੀਦਾ ਸੀ ਨਾ ਜੇ ਦੇ ਵੀ ਦਿੱਤਾ ਜੱਜ ਨੇ ਇੱਕ ਦਿਨ ਚ ਕਿ ਘੰਟੇ ਚ ਪੁਰਸ ਬਹੁਤ ਕੋਸ਼ ਸਵਾਲ ਕਰ ਸਕਦੇ ਯਾਰ ਕਹਿੰਦੇ ਵੀ ਇਹ ਤੁਸੀਂ ਚਿੱਟਾ ਵੇਚਦੇ ਵੀ ਕਹਿੰਦੇ ਵੀ ਹੈ ਚਿੱਟਾ ਲਾਂਦੇ ਵੀ ਹੈ ਮੈਂ ਉਦੋਂ ਵੀ ਬਹੁਤ 2022 ਚ ਵੀ ਕੋਈ ਚਾਹੀ ਸੀ ਟੈਸਟ ਹੋਇਆ ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ ਆਇਆ ਨਹੀਂ ਨਹੀਂ ਜੀ ਨਹੀਂ ਬਿਲੀ ਪਟਤਾ ਜੀ ਸਰਕਾਰੀ ਮੁਲਾਜ਼ਮ ਜੀ ਸਰਕਾਰੀ ਮੁਲਾਜ਼ਮ ਦੀ ਕਰਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਸਰਕਾਰੀ ਹੀ ਸਰਕਾਰੀ ਦੀ سپورਟ ਕਰਦਾ ਤੇ ਪੋਟਾ ਬਦਲਤੀਆਂ ਆਣ ਗਿਆ ਅਪਾ ਲਾਂਦੇ ਨੇ ਆ ਲਾਂਦੀ ਹੈ ਲਾਂਦੀ ਚਿੱਟਾ ਲਾਂਦੇ ਵੀ ਆ ਚਿੱਟਾ ਵੇਚਦੀ ਵੀ ਆ ਇਹਦਾ ਕੰਮ ਹੀ ਹੈ ਜੀ ਤੁਸੀਂ ਬਲਵਿੰਦਰ ਸਿੰਘ ਦਾ ਨਾਮ ਗਾਰੇ ਉਹਦੇ ਖਿਲਾਫ ਵੀ ਪ੍ਰੂਫ ਹੈ ਹਾਂ ਜੀ ਹੁੰਦਾ ਫਲਾ ਸਾਰਾ ਕੁਝ ਹੀ ਆ ਮੇਰੇ ਕੋਲ ਗੈਂਗਸਟਰ ਹੈ ਇੰਨੇ ਇੰਨੇ ਪ੍ਰੂਫ ਹੈ ਦੋ ਨਜਾਇਜ਼ ਅਸਲੇ ਠੀਕ ਹੈ ਹੁਣ ਵੀ ਨਿੱਕੀਆਂ ਕੁੜੀਆਂ ਬਣਾ ਕੇ ਇਹਨੇ ਸਟicker ਲਾਏ ਹੋ ਇਸ ਗੱਡੀ ਦੇ ਉੱਤੇ ਪੰਜਾਬ ਪੁਲਿਸ ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਂਦਾ ਸੀਗਾ ਬਲਵਿੰਦ ਇਹ ਲੈ ਕੇ ਆਂਦੀ ਸੀ ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ ਉਹਨੂੰ ਜੂਰ ਫੜਿਆ ਜਾਵੇ ਬਹੁਤ ਖਲਾਸੇ ਹੋਣਗੇ ਪਹਿਲਾਂ ਵੀ ਪੰਜਾਬ ਮ ਕਦਮੇ ਚੱਲ ਰਿਹਾ ਬਲਵਿੰਦਰ ਸਿੰਘ ਦੇ ਉੱਤੇ ਅਸਲੀ ਗੱਡੀ ਦੇ ਹੀਰੋਇਨ ਦੇ ਵੀ ਗੱਡੀ ਕੀ ਨਾਮ ਤੇ ਆਏਗੀ ਅਮਨਦੀਪ ਦੇ ਕੈਸ਼ ਗੱਡੀਆਂ ਪਹਿਲਾਂ ਇਹਦੇ ਕੋਲ ਗੱਡੀ ਸੀ 7 ट्रिपल 8 ਨੰਬਰ ਥਾਰ ਉਹ ਗੱਡੀ ਪਤਾ ਨਹੀਂ ਨੇ ਕਿੱਥੇ ਕਰਤੀ ਦੂਜੀ ਨਾਂ ਵੀ ਗੱਡੀ ਲਈ ਜਣੇ ਥਾਰ ਦੋ ਗੱਡੀਆਂ ਪਹਿਲਾ ਵਾਲੀ ਗੱਡੀ ਕੀ ਪਤਾ ਕਿੱਥੇ ਕਰਤੀ ਕਿਨੇ ਓਡੀ ਗੱਡੀ ਵੀ ਅੱਜ ਖੜੀ ਹੈ ਬੀਡ ਰੋਡ ਤੇ ਵਾਨਾ ਗੱਡੀ ਸੋਨੂ ਕੋਲ ਹੈ ਬੂਟ ਤੇ ਸਟicker ਲਾਇਆ ਇਹ ਬਲੂ ਬੂਟ ਚਲਾਂਦੀ ਹੈ ਬੂਟ ਨਹੀਂ ਚਲਾਂਦੀ ਬਲਵਿੰਦਰ ਹੈ ਬਲਵਿੰਦਰ ਸਟicker ਲਗਾ ਕੇ ਕਿਵੇਂ ਚਲਾ ਸਕਦਾ ਪੰਜਾਬ ਪੁਲਿਸ ਦਾ ਇੰਨਾ ਮਤਲਬ ਤੁਸੀਂ ਲੋਕਾਂ ਤੇ ਤੋਸ ਮੰਨਦੇ ਹੋ ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਹੋ ਕਈ ਵਾਰ ਤਾਂ ਬਹੁਤ ਵਧਿਆ ਨੇ ਪਰ ਕਈ ਨਾਲ ਮਿਲੇ ਹੋਏ ਨੇ ਤੋਂ ਨੂੰ ਸਾਰਿਆਂ ਨੂੰ ਗੁਚਾਰਜ ਕਰਨਾ ਚਾਹੁੰਦੀ ਆ ਐਂਦਾ ਕਰਤੇ ਬਾਈ ਡੋਰਜਰ ਫੇਰਿਆ ਹੀ ਜਾਵੇ ਐਂਦਾ ਕਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ ਡਿਊਟੀ ਕਰਕੇ ਨਹੀਂ ਬਣਾਇਆ ਇਹ ਹਸਪੀਟਲ ਦੇ ਵਿੱਚ ਡਿਊਟੀ ਕਰਦੀ ਆ ਪੁਲਿਸ ਲਾਈਨ ਚ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ ਡਿਊਟੀ ਮਾਨਸਾ ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਆ ਇਹ ਇੰਨਾ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ ਡਿਊਟੀ ਮਾਨਸਾ ਕਰ ਪੁਲਿਸ ਲਾਈਨ ਚ ਰਹੀ ਆ ਏਸੀ ਥੱਲੇ ਟੀਕੇ ਲਾ ਰਹੀ ਆ ਇਹਨੇ ਨਰਸ ਦਾ ਕੋਰਸ ਕੀਤਾ ਪ੍ਰੂਫ ਕੀਤਾ ਜਾਵੇ ਇਹਨੇ ਨਰਸ ਦਾ ਕੋਰਸ ਕੀਤਾ ਕਿਸੇ ਪ੍ਰੋਪਰਟੀ ਦੀ ਗੱਲ ਕਰ ਰਹੇ ਸੀਗੇ ਖਤਰਾ ਮੈਨੂੰ ਦੋਨਾਂ ਤੋਂ ਹੈ ਜੇ ਇਹ ਅੰਦਰ ਹੈ ਤੇ ਇਹਨੇ ਆਪ ਤੁਹਾਨੂੰ ਗੁਰਵਿੰਦਰ ਨੂੰ ਬਾਹਰ ਛੱਡਿਆ ਹੋਇਆ ਠੀਕ ਹੈ ਉਹ ਅਧਿਕਾਰੀਆਂ ਦੇ ਮੈਂ ਨਾਮ ਲਾ ਰਹੀਆਂ ਜੇ ਕੁਝ ਵੀ ਕਹਿ ਰਹੀਆਂ ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ ਮੇਰੇ ਬੱਚਿਆਂ ਸਮਿਤ ਕੋਈ ਵੀ ਗੱਲਬਾਤ ਹੋ ਗਈ ਅਮਨਦੀਪੋਂ ਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਏ ਨਾਮ ਪੋਸਟ ਪਾ ਕੇ ਜਾਊਂਗੀ ਜੇ ਮੈਨੂੰ ਕੋਈ ਵੀ ਣੀਕੀ ਹੋ ਗਈ ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਸੀ ਆ ਪ੍ਰਾਪਰਟੀ ਕੀ ਕੀ ਪ੍ਰਾਪਰਟੀ ਹੈਗੀ ਹੈ ਪ੍ਰਾਪਰਟੀ ਆ ਜੀ ਅਦਰਸ਼ਨਗਰ ਦੇ ਵਿੱਚ 500 ਗੱਜ ਦਾ ਪਲਾਟ ਐਂਦੇ ਭਰਾ ਦੇ ਨਾਮ ਤੇ ਵਿਰਾਟ ਗ੍ਰਹਿ ਮੰਨਤਨ ਦੀ ਕਲੋਨੀ ਹੈ ਕੋਤੇ ਕਰੋਨਾ ਦੀ ਕੋਠੀ ਐ ਇਕੱਲੀ ਰਹਿੰਦੀ ਐ ਕੋਠੇ ਚ ਅਮਨਦੀਪਪੁਰ ਕਨਸਟੇਬਲ ਬੈਟ ਨੰਬਰ 1248 ਚੱਕ ਫਟੇ ਸਿੰਘ ਵਾਲਾ ਉੱਥੇ ਵੀ ਇਹਨੇ ਕੋਠੀ ਬਣਾ ਰੱਖੀ ਐ ਠੀਕ ਐ ਜੀ ਕਿਸਾਨ ਚੌਕ ਤੋਂ ਅੱਗੇ ਕਲੋਨਨੀ ਕੱਟੀ ਐ ਉੱਥੇ ਵੀ ਪਲਾਟ ਐ ਵਰਨਾ ਆਡੀ ਥਾਰ ਬੂਇਟ ਸਕੂਟਰੀ ਰੋਲੈਕਸ ਦੇ ਕੜੀਆਂ ਸੋਨੇ ਦੇ ਚੈਨਾ ਇੰਦੀ ਵੀਡੀਓ ਚ ਪਾਈ ਹੋਈ ਐ ਕਿੱਥੋਂ ਆ ਰੀਆਂ ਨੇ ਦੂਜੀ ਗੱਲ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਐ ਉਂਡਰ ਤੇਨ ਲਾਲ ਸਿੰਘ ਬਸਤੀ ਦਾ ਐਡਰੈਸ ਦੱਸਦਿਆਂਗਾ ਇਹ ਲਾਲ ਸਿੰਘ ਬਸਤੀ ਨਹੀਂ ਵਿਰਾਟ ਗ੍ਰੀਨ ਦੇ ਵਿੱਚ ਹੈ ਇਹ ਆਪਦੇ ਆਪ ਨੂੰ ਬਚਾਣਾ ਚਾਹੁੰਦੀ ਆ ਜਾਂ ਅਫਸਰ ਬਚਾਣਾ ਚਾਹੁੰਦੇ ਆ ਲਾਲ ਸਿੰਘ ਬਸਤੀ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ ਵਿਰਾਟ ਗ੍ਰੀਨ ਹੈ ਮਲਤਾਨੀਆਂ ਕੁੱਲ ਵਿਰਾਟ ਗ੍ਰੀਨ ਪਾਰਕ ਉੱਥੇ ਉਹਦਾ ਐਡਰੈਸ ਰੱਖੋ ਨਾ ਤੁਸੀਂ ਐਫ ਆਈ ਆਰ 'ਚ ਲਾਲ ਸਿੰਘ ਬਸਤੀ ਕਿਉਂ ਲਿਖ ਰਹੇ ਹੋ ਇਹ ਅਫਸਰਾਂ ਦੀ ਮਿਲੀ ਭਗਤ ਹੈ ਕਈ ਇਸ ਨੂੰ ਸਪੋਰਟ ਕਰ ਰਹੇ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੀਆਂ ਸਪੋਰਟ ਨਾ ਕਰੋ ਬਖਸ਼ੋ ਇਹ ਜੇ ਬੰਦਿਆਂ ਨੂੰ ਜੇਲ੍ਹ ਭੇਜੋ ਬਰਡਰ ਡੋਜਰ ਪੇ ਰਿਆ ਜਾਵੇ ਇਹਦੇ ਘਰ ਤੇ ਹਰ ਹਾਲ ਤੇ ਉਹਨਾਂ ਟਾਈਮ ਆਊਗਾ ਮੈਂ ਉਹ ਤੁਹਾਡੇ ਐਸਐਸਪੀ ਦੇ ਰੈਂਕ ਦੇ ਬੰਦੇ ਨੇ ਠੀਕ ਹੈ ਨਾ ਐਸਐਸਪੀ ਦਾ ਮੇਰਾ ਨਾਮ ਕੀ ਹੈ ਨਾਮ ਦੱਸੂਗੀ ਨਾਮ ਦੱਸ ਦੋ ਨਾਮ ਵੀ ਦੱਸੂਗੀ ਮੈਂ ਮੈਂ ਕੋਈ ਨਾ ਨਾ ਦਾ ਘਟ ਕੇ ਆਈ ਆ ਮੈਂ ਤੁਹਾਨੂੰ ਚੇਤਾਵਨੀ ਕਰਦੀ ਆ ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ ਤੁਸੀਂ ਇਹ ਗੰਦੇ ਬੰਦਿਆਂ ਨੂੰ ਬਚਾਇਆ ਤੇ ਮੈਂ ਆਪਦੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਾ ਸਵੈਥ ਖਤਮ ਕਰੂੰਗੀ ਉਹਦਾ ਜ਼ਿੰਮੇਵਾਰ ਆਪਰ ਸ਼ਾਸਨ ਹੋਏਗਾ ਮੈਂ ਲਿਖ ਕੇ ਜਾਊਂਗੀ ਉਹਨਾਂ ਦੇ ਵਿਦ ਪ੍ਰੂਫ ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦੀ ਆ ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਟੀਆਂ ਹੋਈਆਂ ਨੇ ਠੀਕ ਹੈ ਤੁਹਾਡੀਆਂ ਚੈਟਾਂ ਤੁਹਾਡੇ ਫੋਟੋਆਂ ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ ਮੇਰੇ ਦੋਮਤਿਆਂ ਨੂੰ ਜੁਮੇਵਾਰ ਤੁਸੀਂ ਹੋ ਗਿਆ ਅੱਜ ਅਸੀਂ ਸੜਕਾਂ ਤੇ ਰਹਿ ਰਹਿਆ 2022 ਦੇ ਮੈਨੂੰ ਘਰੋਂ ਕੱਢਿਆ ਮੇਰੇ ਕੋਲ ਠਾਣੇ ਕਰ ਰਹੈ ਨੂੰ ਮੈਂ ਤੱਕਿਆ ਖਾਂਦੀ ਫਿਰਦੀ ਆ ਇਹ ਸਾਰੀ ਪ੍ਰਾਪਰਟੀ ਇੰਨਾ ਬਣਾ ਰਖਿਆ ਕਿੱਥੋਂ ਬਣਾਈ ਐ ਮੈਂ ਐਸਐਸਪੀ ਨਾਲ ਬਟਿੰਡਾ ਐਸਐਸਪੀ ਨਾਲ ਬਹੁਤ ਬਹੁਤ ਧੰਨਵਾਦ ਕਰਦੀ ਆ ਜਿਨੇ ਨਿਆਇ ਕੀਤਾ ਇਹ ਜੀ ਲੇਡੀਆਂ ਨੂੰ ਫੜਿਆ ਹੋਰ ਵੀ ਕਈ ਜਿਹੜੇ ਅਜੇ ਕੰਮ ਕਰਦੇ ਨੇ ਮਲਾਜ਼ਮ ਦੀ ਆਹੜ ਵਿੱਚ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਨੀ ਆ ਬੰਦ ਕਰ ਦੋ ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਹੈ ਤੇ ਤੁਸੀਂ ਬਚ ਜੋ ਜਿੰਨਾ ਬਚਿਆ ਜਾ ਸਕਦਾ ਦਾ ਉਹਨਾਂ ਦਾ ਨਾਮ ਕੀ ਹੈ ਤੁਸੀਂ ਇੱਕ ਦਾ ਵੀ ਨਾਮ ਨਹੀਂ ਲੈਂਦੇ ਨਾਮ ਦੱਸੂਗੀ ਮੌਕਾ ਹੋਊਗਾ ਨਾਮ ਵੀ ਦੱਸੂਗੀ ਪ੍ਰੂਫ ਵਿਦ ਪ੍ਰੂਫ ਸਮੈਟ ਲੈ ਕੇ ਆਉਂਗੀ ਚੱਟਾ ਆਈ ਲਵ ਯੂ ਤੱਕ ਦੇ ਚੱਟਾ ਲੈ ਕੇ ਆਉਂਗੀ ਮੈਂ ਇਸ ਕੁੜੀ ਦੀ ਜਾਂਚ ਬਰਤਾਲ ਕੀਤੀ ਜਾਵੇ ਜੜੀ ਨੇ ਪ੍ਰਾਪਰਟੀ ਬਣਾਈ ਐ ਪਾਸ ਪ੍ਰਾਪਰਟੀ ਤੇ ਜਾ ਕੇ ਬਲਡੋਜ਼ਰ ਗਰੀਬਾਂ ਦੇ ਘਰ ਟਾੰਦੇ ਹੋ ਗਰੀਬਾਂ ਦੇ ਘਰ ਆਏ ਨਾ ਵੀ ਚਿੱਟਾ ਵੇਚਦੇ ਆ ਫਿਰ ਇਹ ਮੁਲਾਜ਼ਮ ਇਹਦਾ ਮਤਲਬ ਇਹਨੇਗਾ ਵੀ ਇਹ ਵੱਜੂਗੀ ਐਂਦੇ ਕਰਦੇ ਬਲਡੋਜ਼ਰ ਫੇਰਿਆ ਜਾਵੇ ਮੇਰਾ ਘਰ ਨਹੀਂ ਮੇਰਾ ਘਰ ਪੱਟ ਕੇ ਨੇ ਘਰ ਬਣਾਇਆ ਮੈਂ ਮੰਗ ਕਰਦੀ ਆ ਸਿਆਪਗਮਾਨਤਮਾਨ ਜੀ ਆ ਦੋ ਬੱਚਿਆਂ ਦੇ ਦਰਸਖਾਓ ਐਨੇ ਨਸ਼ਾ ਵੇਚ ਕੇ ਘਰ ਬਣਾਇਆ ਐ ਐਂਦੇ ਕਰਤੇ ਬਲਡੋਜ਼ਰ ਫੇਰਿਆ ਜਾਵੇ ਹਰ ਹੱਥ ਤੇ ਪਤਨੀ ਨਹੀਂ ਚਾਹੀਦੀਗੀ ਤੁਹਾਡੇ ਸਾਰਿਆਂ ਦਾ ਬਠਿੰਡਾ ਵਾਸੀ ਜਿਹੜੇ ਵੀ ਮੁਲਾਜ਼ਮ ਨੇ ਜਿਨ੍ਹਾਂ ਨੇ ਇਹਨੂੰ ਰੰਗੇ ਹੱਥੀ ਫੜਿਆ ਬਹੁਤ ਬਹੁਤ ਧੰਨਵਾਦ ਕਿੰਨੇ ਘਰ ਹੈ ਦੇ ਕਿੱਥੇ ਕਿੱਥੇ ਹੈ ਇੰਨਾ ਜੀ ਆਦਰਸ਼ ਨਗਰ 500 ਗਾੜ ਦਾ ਪਲਾਟ ਹੈ ਜੀ ਦੇਖਿਆ ਕਿ ਸਾਂਚੌਂਕ ਕੋਲ ਅੱਗੇ ਕਲੋਨੀ ਨਵੀਂ ਹੈ ਉੱਥੇ ਇਹਨੇ 150 ਗਾੜ ਦਾ ਪਲਾਟ ਲਿਆ ਵਿਰਾੜ ਗ੍ਰੀਨ ਮੰਨੀਤਨ ਦੀ ਕਲੋਨੀ ਹੈ ਤੁਸੀਂ ਜਾਂਚ ਕਰੋ ਕਿੰਨੇ ਰੁਪਏ ਦੀ ਕਿੰਨੇ ਕਰੋੜ ਦੀ ਕੋਟੀ ਹੋਊਗੀ ਉੱਥੇ 200 ਗਾੜ ਦੀ ਕੋਟੀ ਹੈ ਟੁੱਟੀ ਬਟ ਬਰਨਾ ਗੱਡੀ ਆਡੀ ਗੱਡੀ ਥਾਰ ਥਾਰ ਜ਼ਿੰਮੇਦਾਰ ਬੰਦਾ ਵੀ ਨਹੀਂ ਲੈ ਸਕਦਾਗਾ ਕਿਸ਼ਤਾਂ ਤੇ ਲੈਂਦਾ ਉਹ ਵੀ ਜਾ ਕੇ ਇੰਨੀ ਤਾਂ ਕਿੰਨੀ ਹੋਗੀ ਇਹਦੀ ਅੰਦੇ ਤਰ੍ਹਾਂ 70 80 ਹਜ਼ਾਰ ਹੋਗੀ ਬਿਮਾਰ ਰੰਦੀ ਐ ਜਦੋਂ ਵੇਖੋ ਜੀ ਮੇਰੇ ਕੋਲ ਪ੍ਰੂਫ ਨੇ ਇਹ ਜਦੋਂ ਵੇਖੋ ਰਸਤਾ ਤੇ ਰਹਿੰਦੀ ਐ ਮੈਡੀਕਲ ਰਸਤਾ ਬਿਮਾਰ ਐ ਘਰੇ ਬੈ ਕਿਉਂ ਦੂਜੇ ਦਾ ਘਰ ਖਰਾਬ ਕਰਦੀ ਤੁਸੀਂ ਅਸਰਾ ਗੱਲ ਕੀ ਹੈ ਜੀ ਗੱਲ ਜੋ 2022 ਦੀ ਮੈਂ ਆਪਦੇ ਘਰੇ ਰੰਗੀ ਹਤੇ ਮੇਰਾ ਕ ਹਸਬੰਡ ਨੂੰ ਤੈਨੂੰ ਪੜਿਆ ਸੀ ਮੇਰਾ ਹਸਬੰਡ ਐਂਬੂਲੈਂਸ ਦਾ ਕੰਮ ਕਰਦਾ ਸੀਗਾ ਐਂਬੂਲੈਂਸ ਦੀ ਆੜ ਵਿੱਚ ਚਿਕਟਾ ਵੇਚਦੇ ਸੀ ਮੈਂ ਬਹੁਤ ਕੁਰਲਾਈ ਵੀ ਤੂੰ ਇਹ ਕੰਮ ਛੱਡ ਦੇ ਉਹਦੇ ਤੇ ਪਹਿਲਾਂ ਹੀ ਮੁਕਦਮੇ ਨੇ ਠੀਕ ਆ ਉਹਦੇ ਕੋਲ ਨਜਾਇਜ਼ ਅਸਲੇ ਵੀ ਬਰਾਮਤ ਹੋਏ ਸੀਗੇ ਉਹ ਮੁਕਦਮੇ ਚੱਲ ਵੀ ਰਹੇ ਨੇ ਇਸ ਟਾਈਮ ਵੀ ਉਹ ਬਾਹਰ ਤੋਂ ਰਿਆ ਫਿਰਦਾ ਹੈਗਾ ਮੈਨੂੰ ਉਹਨੇ ਤੋਂ ਖਤਰਾ ਹੈ ਉਹ ਨਾਰਸੀ ਕੱਲ ਵੀ ਬਲਵਿੰਦਰ ਸੋਨੂ ਨਾਲ ਸੀਗਾ ਅੱਡਾ ਸਮਾਨ ਉਹ ਲੈ ਕੇ ਗਿਆ ਸਰਸੇ ਉਹਦੀ ਲੋਕੇਸ਼ਨ ਚੈੱਕ ਕਰੋ ਫੋਨ ਨੰਬਰ ਉਹਨੇ ਬੰਦ ਕੀਤੇ ਸਰਸੇ ਗਿਆ ਸੀਗਾ ਸਮਾਨ ਲੈ ਕੇ ਅੱਡਾ ਸਮਾਨ ਇੰਦੇ ਕੋਲ ਸੀਗਾ ਉਹਨੂੰ ਫੜਿਆ ਜਾਵੇ ਉਹਨੇ ਕੋ ਕ੍ਰਾਈਮ ਬੰਦਾ ਹੈ ਉਹਦੇ ਤੇ ਪੰਜਾਬ ਕਦਮ ਨੇ ਬਲਵਿੰਦਰ ਸਿੰਘ ਸੋਨੂ ਨੂੰ ਅਰੈਸਟ ਕੀਤਾ ਜਾਵੇ ਹਰ ਹਾਲਤ ਦੇ ਕਿਉਂਕਿ ਅਮਨ ਸਿੰਘ ਨੇ ਸਈ ਗੁਫਿਆ ਰਾਜ ਬਲਵਿੰਦਰ ਸਿੰਘ ਨੂੰ ਦੱਸੇ ਹੋਏ ਨੇ ਕਿਉਂਕਿ ਉਹ ਉਹਦੇ ਕਰਕੇ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੋਗੇ ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਹਾਂ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਹਾਂ ਜਿਹੜੇ ਅਫਸਰ ਇਹਨਾਂ ਸਹਿਯੋਗ ਕਰ ਰਹੇ ਨੇ ਮੈਂ ਰਿਕਵੈਸਟ ਕਰਦੀ ਹਾਂ ਬਹੁਤ ਤੁਸੀਂ ਲੋਕਾਂ ਦੇ ਨਾਲ ਕਾਰਖਣਾਬ ਕਰਤੇ ਹੋ ਨਾ ਕਰੋ ਤੁਹਾਡੇ ਅੱਗੇ ਬੇਨਤੀ ਹੈ ਛੱਡ ਦਿਓ ਇਹ ਜਿਹੇ ਬੰਦਿਆਂ ਤੋਂ ਦੂਰ ਹੋ ਆਗਾ ਵੀ ਘਰ ਵਸਾਉਂਦ ਦੂਜਿਆਂ ਦਾ ਵੀ ਵਸਣ ਦੋ ਐਸੇ ਘਰ ਨੂੰ ਮਿਲਨ ਆ ਐਸਐਸਪੀ ਮੈਨੂੰ ਮਿਲਨ ਆ ਤੁਸੀਂ ਕੋਈ ਸ਼ਿਕਾਇਤ ਦੇਣਾ ਕਿ ਮੈ ਤਾਂ ਵੀ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹਨੀ ਆ ਦੂਜਿਆਂ ਦੇ ਘਰ ਟਾਏ ਨਾ ਬਰਡੋਜਰ ਜਿਹੜੇ ਚਿੱਟਾ ਵੇਖਦੇ ਸੀਗੇ ਐਂਦੇ ਘਰ ਵੀ ਟਾਇਆ ਜਾਵੇ ਬਰਡੋਜਰ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਇਸ ਲੇਡੀਜ਼ ਦੇ ਬਹੁਤ ਖੁਲਾਸੇ ਆਉਣਗੇ ਰਿਮਾਂਡ ਮਿਲਿਆ ਜੱਜ ਸਾਹਿਬ ਕੋਲ ਰਿਮਾਂਡ ਨਾਲ ਚੰਗੀ ਦਾ ਤਸੱਲੀ ਬਲਵਿੰਦਰ ਸਿੰਘ ਨੂੰ ਕਾਬੂ ਕਰੋ ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ ਤੇ ਜੋ ਨਸ਼ਾ ਤਸਕਰ ਨੇ ਇਹ ਫੌਜਲ ਕਾ ਤੋਂ ਨਸ਼ਾ ਲੈ ਕੇ ਆਂਦੀ ਹੈ 4 ਤਰੀਕ ਨੂੰ ਇਹਦੇ ਕੋਲ 1 ਕਿਲੋ 300 ਗ੍ਰਾਮ ਨਸ਼ਾ ਸੀਗਾ ਚਿੱਟਾ ਸੀਗਾ ਕਿਸਾਨ ਚੌਕ ਤੇ ਵੀਡੀਓ ਹੈ सदर थाना ਦੇ ਵਿੱਚ ਪਰਾਜਰ ਦੋਨੇ ਵਰਨਾ ਗੱਡੀ ਤੇ ਸੀ ਦਿੱਲੀ ਨੰਬਰ ਸੀ ਠੀਕ ਹੈ ਜੀ ਗੱਡੀ ਦੇ ਪਿਛਲੇ ਪਾਸੇ ਸੀਗਾ ਫਰੋਜਪੁਰ ਤੋਂ ਲੈ ਕੇ ਆਏ ਸੀ ਪ੍ਰਸ਼ਾਸਨ ਨੇ ਰੋਕਿਆ ਵੀ ਮਲਾਜਮਾਂ ਨੇ ਰੋਕਿਆ ਇਹਨਾਂ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ ਕਹਿੰਦੇ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ ਮੈਂ ਵੀ ਮਲਾਜਮ ਆ ਉੱਥੇ ਕਿਉਂਕਿ ਲੇਡੀ ਨੂੰ ਮਲਾਜਮ ਨਹੀਂ ਸੀ ਮੁੱਕ ਕੇ ਤੇ ਉੱਥੇ ਜੋ ਉਹਨਾਂ ਦੇ ਮਲਾਜਮਾਂ ਦਾ ਬੰਦਿਆਂ ਦਾ ਜੋਰ ਨਹੀਂ ਚੱਲਿਆ ਕਿਉਂਕਿ ਇਹਨਾਂ ਕੰਮ ਹੀ ਹੈ ਇਹ ਅਲੀਗੇਸ਼ਨ ਲਾ ਦਿੰਦੀ ਹੈ ਵੀ ਮੇਰੇ ਤੇ ਹੱਥ ਪਾਇਆ ਇਸ ਕਰਕੇ ਦਾ ਟਿੱਪਾਂ ਆ ਵੀਡੀਓ ਸਦਰਥਾਨੇ ਚ 4 ਤਰੀਕ ਨੂੰ ਇਹ ਫਾਜ਼ਲ ਕਰ ਤੋਂ ਲੋਕੇਸ਼ਨ ਚੈੱਕ ਕਰੋ 파ਜਲ ਕਹਤੋ 1 ਕਿਲੋ 300 ਗ੍ਰਾਮ ਹਿਰੋਇਨ ਲੈ ਕੇ ਆਈ ਹੈ ਸਵਾ ਸੱਤ ਵਜੇ ਆਨ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਪਰਾਲਾ ਜਿਹੜਾ ਨਸ਼ਾ ਬਹੁਤ ਵਧੀਆ ਮਾਨ ਸਰਕਾਰ ਦਾ ਬਹੁਤ ਵਧੀਆ ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਿਹਾ ਜਾਂ ਕੋਈ ਮੁਲਾਜ਼ਮ ਹੈ ਤਾਂ ਕੋਈ ਕੋਈ ਵੀ ਅਧਿਕਾਰੀ ਹੈ ਬੂਰਾ ਕੰਮ ਕਰ ਰਿਹਾਗਾ ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ ਤੁਸੀਂ ਕਹਿ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹ ਰਿਲੇਸ਼ਨ ਹੈ ਵੱਡੇ ਅਧਿਕਾਰੀ ਕਿੱਡੇ ਵੱਡੇ ਆ ਵੱਡੇ ਦੀ ਐਸਐਸਪੀ ਐਸਪੀ ਡੀਐਸਪੀ ਜਿਨ੍ਹਾਂ ਦੇ ਵਿਧ ਪ੍ਰੂਫ ਮੇਰੇ ਕੋਲ ਨੇ ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਆਂ ਇਹ ਉਹ ਕੱਲ ਵੀ ਪਕੜੀ ਗਈ ਐ ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਲੈਣਗੇ ਪਟਿੰਡੇ ਵੀ ਰਹੇ ਐ ਪਟਿੰਡੇ ਵੀ ਰਹੇ ਐ 7 ਸਾਲ ਪਹਿਲਾਂ ਡਿਊਟੀ ਕਰਕੇ ਗਏ ਐ ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ ਮੈਂ ਮੈਂ ਜਦੋਂ ਟੈਮ ਮਾਊਗਾ ਕੋਈ ਪ੍ਰੂਫ ਹੈਗੀ ਤੁਹਾਡੇ ਕੋਲ ਬਿਲਕੁਲ ਹੈ ਜੀ ਮੇਰੇ ਕੋਲ ਚੈਟਾਂ ਨੇ ਉਹਨਾਂ ਦੀਆਂ ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ ਵਾਲੀਆਂ ਸਭ ਕੁਝ ਪ੍ਰੂਫ ਐ ਐਸਐਸਪੀ ਕੋਈ ਤਾਂ ਐਸਐਸਪੀ ਖੁਦ ਐਸਐਸਪੀ ਐਸਪੀ ਡੀਐਸਪੀ ਸਭ ਦੇ ਮੇਰੇ ਕੋਲ ਵਿਧ ਪ੍ਰੂਫ ਨੇ ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਹਾਂ ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ ਇਹ ਜੇ ਬੰਦੇ ਨੂੰ ਛੱਡ ਦੋ ਦੂਰ ਹੋ ਜਾਓ ਮੇਰਾ ਇਹਨੇ ਕਾਰਵਸਨ ਦਿੱਤਾਗਾ ਤੁਹਾਡਾ ਵੀ ਕਾਰ ਉਜਾੜ ਦੂਗੀ ਉਹਨਾਂ ਨੂੰ ਵੀ ਪਤਾ ਹੈ ਬਲੈਕਮੈਨ ਨਹੀਂ ਕਰਦੀ ਰਹੀ ਤੁਹਾਡੇ ਕੋਲੇ ਪ੍ਰੂਫ ਹੈਗੇ ਆ ਸਾਰੇ ਹਨਾ ਸਾਰੇ ਤੁਸੀਂ ਉਹਨਾਂ ਦੇ ਨਾਮ ਲੈ ਦੋ ਨਾਮ ਨਹੀਂ ਐਵੇਂ ਆਪਾਂ ਨਾਮ ਨਹੀਂ ਲੈਣਾ ਤੁਸੀਂ ਪ੍ਰੂਫ ਪੇਸ਼ ਕਰ ਦਿਓ ਫਿਰ ਕਰਾਂਗੇ ਜਦੋਂ ਵਕਤੋਂ ਮੇਰੀ ਜਦੋਂ ਸੁਣਵਾਈ ਨਹੀਂ ਕੀਤੀ ਗਈ ਇਹਨੇ ਕਰਤੇ ਬਲਡਰ ਫੇਰ ਜਾਵੇ ਮੈਨੂੰ ਮੇਰਾ ਘਰ ਦਵਾਇ ਜਾਵੇ ਮੈਂ ਕਰਾਇਆ ਤੇ ੱੱਕੇ ਖਾਂਦੀ ਪਰਦੀਆ ਮੇਰਾ ਕਾਰ ਸੀਗਾ ਦੋ ਗੱਡੀਆਂ ਸੀ ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆ ਟੋਟਲ ਅਮਨਦੀਪ ਕੋਲ 6 ਗੱਡੀਆਂ ਨੇ 2 इनोਵਾ 1 ਵਰਨਾ ਥਾਰ ਬੁਲਟ ਸਕੂਟਰੀ ਰੋਲੈਕਸ ਦੀਆਂ ਘਡੀਆਂ ਸੋਨਾ ਚਾਂਦੀ ਠੀਕ ਹੈ ਮੈਂ ਲੋਨ ਤੇ ਲੈ ਲਈ ਇਹ ਚਿੱਟੇ ਤੋਂ ਚਿੱਟੇ ਤੋਂ ਬਣਾਇਆ ਤੁਸੀਂ ਆਪ ਸਿਆਣੇ ਹੋ ਇੰਨੇ ਮੁਲਾਜ਼ਮ ਨੇ ਕਾਂਸਟੇਬਲਾਂ ਦੀ ਰੈਕ ਚ ਡਿਊਟੀ ਕਰਦੇ ਨੇ ਠੀਕ ਹੈ ਤੁੱਪੇ ਬੈਠੇ ਹੁੰਦੇ ਨੇ ਉਹਨਾਂ ਕੋਲ ਤਾਂ ਹੱਦ ਤੱਕ ਲੋਨ ਦੇ ਕਿਸ਼ਤਾਂ ਹੀ ਨਹੀਂ ਭਰੀਆਂ ਗਈਆਂ ਇਹ ਜੋ 2-2 ਕਰੋੜ ਦੇ ਕੋਟੇ ਕਿੱਥੋਂ ਲੈ ਸਕਦਾਗਾ ਕਦੇ ਇੱਕ ਤਾਂ ਇਹਨੂੰ ਬਲੈਕਮੇਲ ਕਰਦੀ ਹੈ ਕਦੀ ਫਿਰ ਹਾਲ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਦਿਨ ਦਾ ਮੈਲਾ ਕਾਂਸਟੇਬਲ ਅਮਨਦੀਪ ਕੌਰ ਦਾ ਰਿਮਾਂਡ ਮਿਲਿਆ ਹੈ ਪੁੱਛਗਿਸ ਦੌਰਾਨ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਿਤਾਈ ਗਈ ਹੈ ਬਠਿੰਡਾ ਤੋਂ ਪਰਵਿੰਦਰਜੀਤ ਸਿੰਘ ਪੰਜਾਬੀ ਲੁਕ ਚੈਨਲ